ਸਾਡਾ ਜੱਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆਂ ਥੋੜੀ ਹਵਾ ਲੈਣੀ ਕੋਈ ਝਾਕ ਸਕਦਾ ਤੂੰ ਨੌਜਵਾਨ ਧੀਆ ਵਿਆ ਸਾਲਾਂ ਦੀ ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਤੱਕ ਤੇਰੀ ਅੱਖ ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰਾਂ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਤੀ ਘਰੋਂ ਨਿਕਲਦੂ ਕੋਈ ਬਾਅਦ ਚਾਹੇ ਪਹਿਲੋ ਕਨੈਪ ਹੋ ਜਾਂਦੀ ਐਸ ਇਨਾ ਪਜਾਮਾ ਵਾਲਿਆਂ ਨੂੰ ਕਿਵੇਂ ਕਹਿਦਗੇ ਸਾਡਾ ਜੱਥੇਦਾਰ ਆ ਉਸ ਦਲਪੰਥ ਉਸ ਜਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਾਂਗੇ ਜਿਹੜਾ ਆਪਦੇ ਇਤਿਹਾਸ ਨੂੰ ਦਹਿਰਾਊਗਾ। ਬੁੱਢੇ ਦਾਦੀ ਗੱਲ ਕੀਤੀ। ਉਹਨਾਂ ਨੇ ਜੈਡ ਪਲੱਸ ਸਿਕਿਉਰਿਟੀ ਲਈ ਫਿਰਦੇ ਆ ਹਾਲਾਂਕਿ ਅਸੀਂ ਉਸ ਨੂੰ ਜਥੇਦਾਰ ਬੁੱਢੇ ਦਾਲ ਦਾ ਨਹੀਂ ਮੰਨਦੇ ਕਾਗਜ਼ਾਂ 'ਚ ਉਹ ਬਣਿਆ ਫਿਰੇ। ਉਹਨਾਂ ਨੇ ਇੰਨੇ ਕ ਬੰਦੇ ਕਤਲ ਕਰ ਤੇ ਮੈਨੂੰ ਕਿੱਥੇ ਛੱਡਣਗੇ ਪਰ ਮੈਂ ਬੋਲੂਗਾ। ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਓਏ ਬੋਲਦਾ ਹੀ ਨਹੀਂ। ਸੰਪਰਦਾਵਾਂ ਕਿੰਨੀਆਂ ਤੁਰਾਂ ਉਸ ਤੋਂ ਬਾਅਦ ਦੜਬਾਬਾ ਬੀਦੀ ਚੰਦ ਸਾਹਿਬ ਇੱਕ ਵਾਰੀ ਦਰਬਾਰ ਲੱਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪੋਸ਼ਾਕ ਇੱਕ ਸਿੰਘ ਨੂੰ ਦਿੱਤੀ ਉਹਨਾਂ ਦਾ ਨਾਂ ਪੁੱਛ ਲਿਆ ਲੈਣਾ ਨਹੀਂ ਗਲਤ ਨਾ ਲਿਆ ਜਾਵੇ ਜਦੋਂ ਸ਼ਿਕਾਰ ਲਈ ਗਏ ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ 10ਵੇਂ 6ਵੇਂ ਪਾਸ਼ਾ ਨੇ ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅਜ਼ਮਲ ਖਾਨ ਨੇ ਫੜ ਲਿਆ ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ ਉਹ ਕਹਿੰਦੇ ਪਤਾ ਕਰੋ ਸਿੰਘਾ ਨੇ ਪਤਾ ਕੀਤਾ ਸੂਹ ਮਿਲੀ ਜੀ ਉਹ ਤਾਂ ਅਜ਼ਮਲ ਖਾਨ ਫੜੀ ਫਿਰਦਾ ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ ਉਹ ਕਹਿੰਦਾ ਕੁੜੀ ਰੱਖ ਲੈ ਬਾਜ ਵੀ ਰਹਿਣ ਦੇ ਮੈਂ ਕਹਿ ਦਿੰਦਾ ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ 'ਚ ਛੇਵੇਂ ਪਾਤਸ਼ਾਹ ਨੂੰ ਕਹਿੰਦਾ ਪੈਂਦੇਖਾ ਕਹਿੰਦਾ ਛੇਵੇਂ ਪਾਸ਼ਾ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੋਡੇ ਸਿੱਖ ਝੂਠ ਬੋਲਦੇ ਆ ਬਾਜ ਸਾਡੇ ਘਰੇ ਨਹੀਂ ਹੈਗਾ ਉਹ ਕਹਿੰਦੇ ਜੀ ਹੈਗਾ ਉਹਨਾਂ ਨੇ ਲੈ ਆ ਕੇ ਬਾਜ ਦਿਖਾਤਾ ਇਹਨਾਂ ਦੇ ਘਰੋਂ ਲਿਆਂਦਾ ਪੈਂਦੇਖਾ ਗੁੱਸੇ 'ਚ ਆਇਆ ਰੋਹ ਚ ਆਇਆ ਕਹਿੰਦਾ ਸਿੱਖ ਵੀ ਝੂਠੇ ਗੁਰਨਾਨਕ ਦਾ ਘਰ ਵੀ ਝੂਠਾ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ 'ਚ ਉઠੇ ਮਾਰ ਮਾਰ ਮੁਕਿਆਂ ਦਾ ਮੂੰਹ ਭਾਂਤਾ ਪੈਂਦੇਖਾ ਦਾ ਛੇਵੇਂ ਪਾਸ਼ਾ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ ਉਸ ਬਾਬਾ ਵਿਧੀ ਚੰਦ ਦਾ ਦਲਪੰਥ ਕਹੂੰਗਾ ਮੈਂ ਜਿੱਦੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚਵੰਚ ਕਹਿ ਦੂੰਗਾ ਉਸ ਬਾਬਾ ਵਿਧੀ ਚੰਦ ਦਾ ਦਲਪੰਥ ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰਨਾਣਕ ਦਾ ਘਰ ਝੂਠਾ ਓਏ ਉਹਨੇ ਮਹਾਰਾਜ ਦੀ ਹਜ਼ੂਰੀ ਜੀ ਬੰਦਾ ਕੁੱਟਤਾ ਪੈ ਦੇਖਾ ਜਿਹੜਾ ਦੋ ਸਹਾਨਾਂ ਨੂੰ ਭੇਰਦਿਆਂ ਨੂੰ ਐ ਕਰ ਦਿੰਦਾ ਹੁੰਦਾ ਸੀ ਇੰਨਾ ਬਲਵਾਨ ਸੀਗਾ ਤੇ ਇੱਥੇ ਉਹਨਾਂ ਦੀ ਮਜੂਦ ਸੰਪਰਦਾਮਾ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ ਚ ਸਿੱੜਤੇ ਹਜੇ ਤੱਕ ਉੱਠੇ ਹੀ ਨਹੀਂ ਅਸੀਂ ਕਿਵੇਂ ਕਹਿ ਦਾਂਗੇ ਯਾਰ ਵੀ ਉਹਨਾਂ ਦੇ ਖੂਨ ਤਰੇ ਪਿਰਦੇ ਆ ਤਰਨਾ ਦਲ ਆਉਂਦਾ ਉਸ ਤੋਂ ਬਾਅਦ ਜਿਹਦੇ ਮੌਜੂਦਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਗੇ ਤਰਨਾ ਦਲ ਦਾ ਫਰਜ ਕੀ ਸੀਗਾ ਕਿੱਥੋਂ ਆਈ ਸੰਪਰਦਾ ਨੌਜਵਾਨਾਂ ਨੂੰ ਭਰਤੀ ਕਰਨਾ ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ ਸੀਗਾ ਜਿੱਥੇ ਲੋੜ ਸੀ ਉਹ ਗਾਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ ਐਨੇ ਸਿੰਘ ਤਿਆਰ ਹੋ ਗਏ ਅੱਗੇ ਚੱਲੋ ਕਿੱਥੇ ਆ ਹਰਿਆਵੇਲਾ ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ ਛੋਟੀਆਂ ਬੇਲਾਂ ਹਰੀਆਂ ਕਰਨੀਆਂ ਕਿੱਥੇ ਆ ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਥੋੜੀਆਂ ਉਹ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਨੂੰ ਕਹਿੰਦੇ ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀ ਕਿ ਨਿਸ਼ਾਨ ਸਾਹਿਬ ਦੇ ਥੱਲੇ ਤੇ ਹੁਣ ਲੜਨ ਉਹਨਾਂ ਖਾਤਰ ਤਾਂ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ ਜੱਟਾਂ ਨੂੰ ਜ਼ਮੀਨਾਂ ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ ਉਹ ਤੁਸੀਂ ਤਾਂ ਲੈ ਗਏ ਖੋ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ ਤੁਸੀਂ ਤਾਂ ਬਾਨੀ ਅਡਾਨੀ ਮੋਦੀ ਤੋਂ ਵੀ ਭੈਣੇ ਆ ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ ਦੰਦਮੀ ਟਕਸਾਲ ਬਾਬਾ ਹਰਨਾਮਨ ਸਿੰਘ ਤੁਮਾ ਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦਮਦਮੀ ਟਕਸਾਲ ਦਾ ਮੁਖੀ ਆ ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ ਤੇ ਦਰਬਾਰ ਦੇ ਵਿੱਚ ਕੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ ਐਨੇ ਸਰੂਪਾਂ ਨੂੰ ਅੱਗ ਲੱਗ ਗਈ ਐਨੇ ਸਰੂਪ ਗਾਇਬ ਹੋ ਗਏ ਉਹ ਜੇ ਹਜੇ ਤੱਕ ਬੋਲੇ ਨਹੀਂ ਤੇ ਅਸੀਂ ਕਿਵੇਂ ਕਹਾਂਗੇ ਇਹ ਦੰਦਮੀ ਟਕਸਾਲ ਦੇ ਮੁਖੀ ਆ ਇਹਨਾਂ 'ਚ ਉਹ ਖੂਨ ਹੀ ਹੈ ਨਹੀਂ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਊਗਾ ਜਥੇਦਾਰ ਯਾਰ ਦੰਦਮਾ ਸਾਹਿਬ ਦਾ ਜੇ ਹੈਗੇ ਤਾਂ ਹੋਊਗਾ ਢਿੱਕ ਢਿੱਕ ਕੰਬ ਪੜ ਡੱਗ ਪਿਆ ਜੇ ਹੈਗੇ ਆ ਤਾਂ ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜਥੇਬੰਦੀ ਵਾਲਾ ਸਾਡਾ ਜਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆਂ ਥੋੜੀ ਹਵਾ ਲੈਣੀ ਕੋਈ ਝਾਕ ਸਕਦਾ ਤੂੰ ਨੌਜਵਾਨ ਧੀਆ ਵਿਆ ਸਾਲਾਂ ਦੀ ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਤੱਕ ਤੇਰੀ ਅੱਖ ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰ ਹਾਂ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਧੀ ਘਰੋਂ ਨਿਕਲਦੂ ਕੋਈ ਬਾਤ ਚਾਹੇ ਪਹਿਲੇ ਕਨੈਪ ਹੋ ਜਾਂਦੀ ਐਸ ਇਨਾ ਪਜਾਮਾ ਵਾਲਿਆਂ ਨੂੰ ਕਿਵੇਂ ਕਹਿਦਗੇ ਸਾਡਾ ਜੱਥੇਦਾਰ ਆ ਮੈਂ ਜੱਥੇਦਾਰ ਹਾਂ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਧੀ ਘਰੋਂ ਨਿਕਵੇਂ ਕਿਵੇਂ ਕਹਿਦਗੇ ਜੱਥੇਦਾਰ ਆ ਜੱਥੇਦਾਰ ਐਵੇਂ ਨਹੀਂ ਬਣਦੇ ਜੱਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ ਜੱਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਦੇ ਬੱਚਾਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ ਬੁਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ ਅਸੀਂ ਕਹਿੰਨੇ ਆ ਸਾਡੇ ਜੱਥੇਦਾਰ ਚੌਪਰ ਰੱਖਣ ਪ੍ਰਾਈਵੇਟ ਜੈੱਟ ਰੱਖਣ ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜੱਥੇਦਾਰ ਆ ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗਿਆ ਸਿੱਖਾਂ ਦਾ ਜੱਥੇਦਾਰ ਆ ਤੋ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਝ ਕੱਲਾ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ ਕਿੱਥੋਂ ਇਨਸਾਫ ਭਾ ਦੇ ਆ ਤੁਸੀਂ ਜੇ ਇੱਥੇ ਬੈਠੇ ਆਂ ਇਹ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ ਇਹ ਤਾਂ ਉਹੀ ਸੀ ਦਸਵੇਂ ਪਾਸ਼ਾ ਜਿਨ੍ਹਾਂ ਨੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ 104 4 ਮਹੀਨੇ ਤੱਕ ਕਿਆ ਹੋਇਆ ਜੀਤ ਤੱਕਈ ਹਜ਼ਾਰ ਕੋਈ ਵਾਰ ਤੂਗਾ ਕੀ ਇਹਨਾਂ ਦੇ ਬੱਚੇ ਨਹੀਂ ਹੈਗੇ ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ ਇਹ ਇਹ ਮੇਰੀ ਸਟੇਟਮੈਂਟ ਆਏ ਮੇਰੇ ਬਿਆਨ ਆ ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ ਇਹਨਾਂ ਨਾਲ ਉਹ ਮੁਕਸੇ ਨਾ ਹੋ ਜਾਣ ਕਿਤੇ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ ਮੈਂ ਮਿਲਣ ਜਾਣਾ ਮੈਂ ਕਿਹਾ ਉਹਨਾਂ ਨੇ ਪੁੱਛਿਆ ਵੀ ਕੀ ਮੈਂ ਕਿਹਾ ਬਾਈ ਜੀ ਆ ਚੱਕਰਾਂ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ ਉਹ ਕਹਿੰਦੇ ਵੀ ਮੈਂ ਜਾਊਂਗਾ ਮੈਂ ਕਿਹਾ ਨੁਕਸਾਨ ਹੋਊਗਾ ਤੇਰੇ ਨਾਲ ਨਹੀਂ ਖੜਨਾ ਕਹਿੰਦੇ ਨਹੀਂ ਖੜਨਗੇ ਹਰੇਕ ਮੁਖੀ ਨੂੰ ਮਿਲਣ ਗਏ ਆ ਜੱਥੇਬੰਦੀ ਦੇ ਨਾਲ ਲੱਗੇ ਹਰੇਕ ਮੁਖੀ ਦਾ ਫੋਟੋ ਵੀਡੀਓ ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ ਤੇ ਜੇ ਉਹ ਸੱਚ ਨੂੰ ਹੀ ਖੜਨਗੇ ਨਾ ਜੇ ਉਹ ਸੱਚ ਨੂੰ ਹੀ ਖੜੇ ਆ ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ ਜਿਹੜੀ ਗਵਰਨਮੈਂਟ ਡਿਬਗੂਗੜ ਜੇਲ੍ਹ ਇਹਨਾਂ ਚ ਬੰਦ ਕਰੀ ਬੈਠੀ ਆ ਨਾ ਇਹਨਾਂ ਦੇ ਨਾਲ 30 ਸਿੰਘ ਹੋਰ ਆ 50 ਹੋ ਗਏ ਹੋਣਗੇ ਟੋਟਲ ਉਹਨਾਂ ਨੂੰ ਆਮ ਆਦਮੀ ਪਾਰਟੀ ਲਿਆ ਸਕਦੀ ਆ ਉਹਨਾਂ ਦਾ ਸੀਐਮ ਆ ਤੇ ਜੇ ਕਹਿਦਗੇ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋ ਗਿਆ ਨਹੀਂ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਧਿਆਏ ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਆਹ ਅਟੈਂਡ ਕਰੀ ਜਾਂਦੇ ਆ ਉਹਨਾਂ ਨੂੰ ਅਸੀਂ ਜੱਥੇਦਾਰ ਕਿਵੇਂ ਮੰਨ ਲਾਂਗੇ ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ ਕੋਈ ਉਹਨਾਂ ਦੇ ਗਿਆਨੀ ਹੋਈ ਕਹਾਂਗੇ ਜੀ ਜੱਥੇਦਾਰ ਤਾਂ ਫਿਰ ਜਦੋਂ ਹੋਊਗਾ ਉਦੋਂ ਕਹਦਾਂਗੇ ਵੀ ਹੁਣ ਜੱਥੇਦਾਰੀ ਆ ਭਾਈ ਨਾਲ ਤੁਰਾਂਗੇ ਅਸੀਂ ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ ਲੱਖਾਂ ਹੀ ਬੀਬੀਆਂ ਨੇ ਨੌਜਵਾਨ ਪੇਣਾ ਨੇ ਅੱਜ ਕੱਲ੍ਹ ਦੀਆਂ ਜੱਥੇਬੰਦੀਆਂ ਤੇ ਜੱਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ ਉਹ ਕੋਈ ਇੱਕ ਗੁਣਤਾ ਦੱਸੋ ਇਹਨਾਂ ਦੇ ਵਿੱਚ ਜੱਥੇਦਾਰਾਂ ਨਾਲ ਹੈਗਾ ਇਤਿਹਾਸ ਨਾ ਤੁਸੀਂ ਉਹ ਪੜੋ ਜੇ ਅਸੀਂ ਕਹਿਦਗੇ ਉਹ ਯਾਰ ਕੱਲ ਦਾ ਸ਼ੋਰ ਆ ਤੂੰ ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ ਐਂ ਕੀਤਾ ਸਿੰਘਾਂ ਨੇ ਐਂ ਕੀਤਾ ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ ਤਾਂ ਨਾ ਹੀ ਮੈਨੂੰ ਕਿਹਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ ਉਹ ਜਿਹੜਾ ਕੰਮ ਸਾਡੇ ਵੱਡੇ-ਵਡੇਰੇ ਕਰ ਗਏ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ ਇਹਨਾਂ ਦਾ ਨਹੀਂ ਲਿਖਿਆ ਜਾਣਾ ਇਹ ਤਾਂ ਫਿਰ ਉੱਥੇ ਬੈਠੇ ਹੀ ਚੜ੍ਹ ਚੜਾਈ ਕਰ ਗਏ ਉਹ ਭਾਵੇਂ ਸਤਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸ ਹਰੇ ਕਰ ਰਹੇ ਸੀ ਧੁੱਪੇ ਭਾਈ ਨੰਦ ਲਾਲ ਕੋਲੇ ਖੜੇ ਤੇ ਮਹਾਰਾਜ ਤਰੁੱਠੇ ਤੇ ਮਹਾਰਾਜ ਕਹਿੰਦੇ ਵੀ ਭਾਈ ਨੰਦ ਲਾਲਾ ਮੰਗ ਲਾ ਅੱਜ ਕੀ ਮੰਗਣਾ ਉਹਨਾਂ ਨੇ ਕੁਝ ਮੰਗਿਆ ਉਹ ਮੰਗ ਲਾ ਆਨੰਦ ਲਾਲਾ ਕੀ ਚਾਹੀਦਾ ਮਹਾਰਾਜ ਦੇ ਦੋਗੇ ਹਾਂਜੀ ਜਦੋਂ ਮੇਰੀ ਮੌਤ ਹੋਵੇ ਨਾ ਤੇ ਜਦੋਂ ਮੇਰਾ ਸੰਸਕਾਰ ਕਰਨ ਲਈ ਮੈਨੂੰ ਚਿਖਾਤੇ ਪਾਇਆ ਤੇ ਸਾਰੇ ਬਾਜੂ ਮੰਡਲ ਦੀ ਹਵਾ ਬੰਦ ਕਰ ਦਿਓ ਮੈਂ ਨਹੀਂ ਚਾਹੁੰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਮਿੱਟੀ ਵੀ ਮੇਰੀ ਸਵਾਹ ਵੀ ਉੱਡ ਕੇ ਕਿਸੇ ਬਗਾਨੇ ਦਰ ਤੇ ਜਾਵੇ ਮੈਂ ਤਾਂ ਤੇਰੇ ਦਰ ਤੇ ਹੀ ਰਹਿਣਾ ਚਾਹੁੰਦਾ ਇਨਾਂ ਮੁਤਾਬਕ ਮੈਂ ਬਹੁਤ ਵੱਡਾ ਪਾਪੀ ਆ ਮੈਂ ਸਾਧੂ ਸੰਤਾਂ ਮਹਾਪੁਰਖਾਂ ਬਾਰੇ ਬੋਲਦਾ ਮੈਂ ਸੱਚ ਬੋਲਦਾ ਮੈਂ ਇਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ ਮੈਂ ਮਹਾਰਾਜ ਜੇ ਹਾਜ਼ਰ ਹੋਣ ਤੇ ਮੈਂ ਇੱਕੀ ਬਚਨ ਕਰਦਾ ਅਰਦਾਸ ਚ ਵੀ ਮੇਰੀ ਮੌਤ ਜਦੋਂ ਮਰਜੀ ਹੋ ਜੇ ਕੋਈ ਮੇਰੇ ਵਾਸਤੇ ਨਹੀਂ ਹੈਗਾ ਪਰ ਮੈਂ ਜਦੋਂ ਚਾਹਣਾ ਉਹ ਇਹ ਆ ਵੀ ਜਦੋਂ ਇਹ ਸਾਰੇ ਮਰਨ ਮੇਰੀ ਮੌਤ ਨਾਲ ਹੀ ਹੋ ਜੇ ਭਾਵੇਂ ਕੋਈ ਵੀ ਐਕਸੀਡੈਂਟ ਹੋ ਜੇ ਤੇ ਮੈਂ ਜਾ ਕੇ ਵੇਖਦਾ ਵੀ ਇਹਨਾਂ ਨੂੰ ਮਾੜਾ ਬੋਲਣ ਦੀ ਸਜ਼ਾ ਕੀ ਆ ਤੇ ਕੀ ਸੱਚੂ ਗੀ ਇਹਨਾਂ ਨੂੰ ਸੰਗਲ ਲੱਗਦੇ ਆ ਉਹ ਜਿਹੜੀਆਂ ਸਹਬਜਾਦਾਂ ਦੀਆਂ ਗੱਦੀਆਂ ਤੇ ਤੁਹਾਨੂੰ ਭਾਇਆ ਓਏ ਤੁਹਾਨੂੰ ਨਵਾਜਿਆ ਸਹਬਜਾਦਾਂ ਦੀਆਂ ਗੱਦੀਆਂ ਦੇ ਨਾਲ ਉਹਨਾਂ ਨੂੰ ਤੁਸੀਂ ਸਰਕਾਰੀ ਬਣਾਤਾ ਤੇ ਤੁਸੀਂ ਸਾਹ ਹੀ ਨਹੀਂ ਕੱਢਿਆ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਨੂੰ ਦੇ ਕੇ ਗਏ ਸੀ ਗੁਰੂ ਮਾਨੇਓ ਗ੍ਰੰਥ ਤੇ ਉਹਨੂੰ ਤੁਸੀਂ ਗੁਰੂ ਮੰਨਿਆ ਹੀ ਨਹੀਂ ਤੇ ਜੇ ਮੰਨਿਆ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇੱਥੋਂ ਇੱਥੇ ਕਿਵੇਂ ਹੋ ਜਾਂਦਾ ਅੱਜ ਪਤਾ ਹੀ ਨਹੀਂ ਤੁਹਾਨੂੰ ਨਹੀਂ ਪਤਾ ਦਰਬਾਰ ਸਾਹਿਬ ਦੇ ਵਿੱਚੋਂ ਕਿੰਨੇ ਸਰੂਪ ਗਾਇਬ ਹੋ ਗਏ ਤੇ ਪਏ ਕਿੱਥੇ ਆ ਜੇ ਇੱਕ ਸਰੂਪ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਅੱਜ ਰਾਤ ਨੂੰ ਪਾੜ ਕੇ ਸੱਟ ਦਿੱਤਾ ਜਾਵੇ ਤੁਥੋਂ ਸਾਹਬਿਆ ਨਹੀਂ ਜਾਣਾ ਤੁਸੀਂ ਧਰ ਨਹੀਂ ਲਾਉਂਦੇ ਰਹੋਗੇ ਅੱਜ ਮੋਗਾ ਲੁਧਿਆਣਾ ਅਮਰਸਰ ਫਰੀਦਕੋਟ ਫਰੋਜ਼ਪੁਰ ਕਿੱਥੇ ਕਿੱਥੇ ਬੈਠੋਗੇ ਸਿੱਖ ਹੈਗੇ ਇੰਨੇ ਇਹ ਤੁਹਾਨੂੰ ਵੇਖਣਾ ਪੈਣਾ ਵੀ ਇਹ ਕਰਦੇ ਕੀ ਆ ਜੇ ਤੁਸੀਂ ਇਹਨਾਂ ਗੱਲਾਂ 'ਤੇ ਧਿਆਨ ਨਹੀਂ ਦਿੰਦੇ ਨਾ ਫਿਰ ਆਹ ਕੋ ਕਰਮ ਦੀ ਲੋੜ ਨਹੀਂ ਹੈਗੀ ਫਿਰ ਚੀਕਾਂ ਨਾ ਮਾਰੋ ਫਿਰ ਸਿੱਧੇ ਹੋ ਕੇ ਤੁਰੋ ਚਾਹੇ ਸਿਰ ਲੈ ਜੇ ਤੇ ਜੇ ਇਹਨਾਂ ਦੇ ਵਿੱਚ ਵਿਚਰਨਾ ਇਹਨਾਂ ਨੂੰ ਸਾਰਾ ਕੁਝ ਮੰਨਣਾ ਮੂਹਰੇ ਲਾਉਣਾ ਪੈਣਾ ਆਓ ਬਈ ਮੂਹਰੇ ਤੁਸੀਂ ਇੰਨੇ ਜਾਣੇ ਬੈਠੇ ਆਂ ਆਪਾਂ ਸਿੱਖਾਂ ਦੇ ਬੱਚੇ ਆਂ ਹੁਣ ਤੱਕ ਤੁਸੀਂ 50000 ਰੁਪਏ ਮੱਥਾ ਟੇਕਤਾ ਹੋਊਗਾ ਸਾਰੇ ਪਰਿਵਾਰ ਦੇ ਦਰਬਾਰ ਸਾਹਿਬ ਜਾ ਕੇ ਤੇ ਵੀ ਜਾਓ ਇੱਕ ਬੰਦਾ ਉੱਠ ਕੇ ਦਰਬਾਰ ਸਾਹਿਬ ਦੇ ਵਿੱਚੋਂ 100 ਦਾ ਨੋਟ ਚੱਕ ਕੇ ਲਿਆਓ ਜੇ ਤੁਹਾਨੂੰ ਤੇ ਮਾਰ ਨਾ ਦਿੱਤਾ ਤੇ ਮੇਰਾ ਨਾਮ ਉਟਾ ਦੇ ਕੀ ਸਾਡੀ ਜ਼ਰਤ ਨਹੀਂ ਆਉਂਦੇ ਪਿਓ ਦੀ ਜੇਬ ਚੋਂ ਪੈਸੇ ਕੱਢਣ ਦੀ ਵੀ ਸਾਨੂੰ ਲੋੜ ਆ ਅਸੀਂ ਦਿੰਦੇ ਰਹੇ ਆ ਜੇ ਤੁਸੀਂ 50 ਦੇ ਨੋਟ ਨੂੰ ਹੱਥ ਲਾਓ ਤੋੜੀਆਂ ਬਾਹਾਂ ਤੋੜ ਦੇਣਗੇ ਉਹ ਸਾਰੇ ਗੰਡ ਬੰਨ ਕੇ ਸਣੇ ਸੋਨਾ ਘਰੇ ਲੈ ਜਾਂਦੇ ਆ ਤੁਹਾਨੂੰ ਪਤਾ ਹੀ ਕੱਖ ਨਹੀਂ ਲੱਗਦਾ ਮੈਂ ਚਾਹੁੰਦਾ ਸਾਡੇ ਸਾਰੇ ਗੁਰੂ ਘਰ ਪੰਜਾਬ ਇੰਡੀਆ ਲੈਵਲ ਵਰਲਡ ਦੇ ਵਿੱਚ ਜੰਨੇ ਸੋਨੇ ਦੇ ਹੋਣੇ ਚਾਹੀਦੇ ਆ ਹੀਰੇ ਜੜੇ ਹੋਣ ਸਾਡੇ ਗੁਰੂ ਘਰਾਂ ਦੇ ਸਿੱਖ ਕੌਮ ਬਹੁਤ ਮਹਾਨ ਕੌਮ ਆ ਪਰ ਮੈਂ ਇਹ ਨਹੀਂ ਚਾਹੁੰਦਾ ਸੋਡਾ ਚਮ ਲਾ ਕੇ ਬੰਨ ਇਹ ਤਾਂ ਹੀ ਸੋਭਣਗੇ ਜੇ ਸੋਡੀਆਂ ਪੱਗਾਂ ਦਸਤਾਰਾਂ ਦਿਮਾਲੇ ਸਲਾਮਤ ਰਹਿਣਗੇ ਫੈਸ਼ਨ ਚ ਨਾ ਰਹੋ ਕੱਲਾ ਇਨਾਂ ਨੂੰ ਪੁੱਛੋ ਕਿੱਡੀ ਗਾਫਤ ਆ ਜੂਗੀ ਜੇ ਇੱਕ ਬੰਦੇ ਨੂੰ ਪੁੱਛ ਲਾਂਗੇ ਅਸੀਂ ਬਾਬਾ ਜੀ ਬਸ ਮਾੜਾ ਜਵਾਬ ਦੇ ਦਿਓ ਸਾਨੂੰ ਤਾਂ ਜੇ ਗਾ ਇਤਿਹਾਸ ਪੜਨਗੇ ਨਾ ਬੱਚੇ ਉਹ ਕਹਿਣਗੇ ਵੀ ਅੱਛਾ ਇਹੋ ਜਿਹੇ ਬੱਚੇ ਹੁੰਦੇ ਸੀ ਥੋੜੇ ਸ਼ਹੀਦ ਹੁੰਦੇ ਰਹੇ ਜਰਨਲ ਜਦੋਂ ਕੋਈ ਹੋਇਆ ਉਦੋਂ ਸਮਾਂ ਦੱਸੂਗਾ ਹਜੇ ਨਹੀਂ ਹੈਗਾ ਇਹ ਤੁਸੀਂ ਵੇਖਣਾ ਵੀ ਆਮ ਜਿਹੜੇ ਨੌਜਵਾਨ ਹੁਣ ਜੇਲਾ ਦੇ ਵਿੱਚ ਬੰਦ ਨੇ ਉਹ ਆਪਣੇ ਆ ਤੇ ਆਪਣੇ ਆ ਦਾ ਸਾਥ ਆਪਾਂ ਦੇਣਾ ਇਹਨਾਂ ਨੇ ਨਹੀਂ ਦੇਣਾ ਤੇ ਜੇ ਚਾਹੁੰਦੇ ਆ ਦੇਣ ਕਿਸੇ ਵਿੱਚ ਅਣਖ ਗੈਰਤ ਸ਼ਰਮ ਹੋਈ ਵੀ ਸਾਡੇ ਸਿੱਖਾਂ ਦੇ ਬੱਚੇ ਆ ਪਰਿਵਾਰ ਨੇ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਓਏ ਹੁਣ ਵੀ ਬੇਨਤੀ ਭੇਜੀ ਆ ਅਜੇ ਤੱਕ ਆਈ ਨਹੀਂ ਹੈਗੇ ਤੇ ਜ਼ਰੂਰ ਆਉਣਗੇ ਮੈਂ ਨਹੀਂ ਆਉਂਦਾ ਕੱਲਾ ਕਿਉਂਕਿ ਇਹਨਾਂ ਦੇ ਵਿੱਚ ਕਿਤੇ ਇਹ ਨਾ ਹੋਵੇ ਵੀ ਉਹ ਬੈਠਾ ਉੱਥੇ ਜੇ ਇਹ ਸਿੰਘ ਦੀਵੜੂਗੜ੍ਹ ਜੇ ਤੋਂ ਪੰਜਾਬ ਲਿਆਉਂਦੇ ਆ ਬੰਦੀ ਸਿੰਘ ਭਾਈ ਜਗਤਾਰ ਸਿੰਘ ਅਸਵਾਰਾ ਜੀ ਹੁਣੀ ਬਾਹਰ ਆਉਂਦੇ ਆ ਉਹ ਇਹਨਾਂ ਦਲਾ ਪੰਥਾ ਦੀ ਸ਼ਰਤ ਹੋਈ ਸਾਨੂੰ ਮਹਿਰੋਂ ਵਾਲੇ ਦਾ ਸਿਰ ਚਾਹੀਦਾ ਉਹ ਸਿਰ ਕੁਰਬਾਨ ਹੈ ਕਰੀ ਸਿੱਧੇ ਹੋ ਗਏ ਤੁਰਨ ਤਾਂ ਸਹੀ ਪਰ ਇਹਨਾਂ ਨੇ ਨਹੀਂ ਹਿੱਲਣਾ ਪਰ ਮਹਾਰਾਜ ਕਿਰਪਾ ਕਰਨ ਅਰਦਾਸ ਬੇਨਤੀ ਆ ਵੀ ਮਾੜਾ ਮੋਟਾ ਇਹਨਾਂ ਦੇ ਅੰਦਰ ਵੀ ਉਹ ਜਾਗੇ ਚਣਕ ਜਿਹੜੀ 10ਵੇਂ ਪਾਸ਼ਾ ਨੇ ਲਾਈ ਸੀ ਤੇ ਫਿਰ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ ਘਰੇ ਬੈਠਿਆਂ ਨੂੰ ਹੀ ਮਿਲ ਜੂਗਾ ਤੇ ਫਿਰ ਤੁਹਾਡੇ ਵਿੱਚੋਂ ਜਿਹੜੇ ਨੌਜਵਾਨ ਹੈਗੇ ਆ ਜਰਨੈਲ ਪੈਦਾ ਹੋਣਗੇ ਬ੍ਰਹਮ ਗਿਆਨੀ ਪੈਦਾ ਹੋਣਗੇ ਪਰ ਜਿੰਨਾ ਚਿਰ ਇਹਨਾਂ ਨੇ ਉਸ ਚੀਜ਼ ਨੂੰ ਰੋਕਤਾ ਫਿਰ ਤੁਹਾਡਾ ਦਸ਼ਮਣ ਸੈਂਟਰ ਨਹੀਂ ਹੋ ਸਕਦਾ ਤੁਹਾਡੇ ਦਸ਼ਮਣ ਤਾਂ ਤੁਹਾਡੇ ਪੰਜਾਬ 'ਚ ਹੀ ਬੈਠੇ ਆ ਜਿਹੜੇ ਤੁਹਾਨੂੰ ਦੀਦੇ ਹੀ ਨਹੀਂ ਹੈ ਤਾਂ ਕੱਕਰੀ ਐਨਕਾ ਲਾ ਕੇ ਤਾਂ ਵੇਖੋ ਹੋ ਜਣਗੇ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ